ਆ ਜਿੱਦ ਕੀ ਨਾਮ ਹੈ ਤੇ ਕਿੰਨੇ ਰਹਿਣਾ ਮੇਰਾ ਨਾਮ ਬਲਵਿੰਦਰ ਸਿੰਘ ਰਾਜਿੰਦਰ ਸਿੰਘ ਹੈ ਜੀ ਇਹ ਬਲਵਿੰਦਰ ਸਿੰਘ ਨੇ ਅਸੀਂ ਤੋਬਿਆਣਾ ਪਿੰਡ ਦੇ ਪੁਰਾਣੇ ਵਸਨੀਕਾ ਮੈਡਮ ਕੀ ਗੱਲ ਹੋਏਗੀ ਅੱਜ ਤੁਸੀਂ ਇੱਥੇ ਕਿਸੇ ਕਰਤਾ ਅਸੀਂ ਇਸ ਕਰਕੇ ਆ ਕਿਉਂਕਿ ਜਿਹੜੀ ਸਾਡੀ ਜ਼ਮੀਨ ਹੈਗੀ ਸਾਡਾ ਪਿੰਡ ਹੈ ਇਸ ਕ੍ਰੀਮ ਕੋਰਟ ਤੋਂ ਜਿੱਤ ਚੁੱਕਿਆ ਐਕੁਇਜੀਸ਼ਨ ਤੋਂ ਇਹ ਬਾਹਰ ਹੈਗਾ ਇਹ ਸਾਰਾ ਕੁਝ ਜਾਣਨ ਦੇ ਬਾਵਜੂਦ ਸਾਡੀਆਂ ਸ਼ਾਪਸ ਇਹਨਾਂ ਨੇ ਤਿੰਨ ਧਾਤੀਆਂ ਜਿਹਦੇ ਸਾਡਾ 35-40 ਲੱਖ ਰੁਪਏ ਦਾ ਨੁਕਸਾਨ ਹੋਇਆ ਹੈਗਾ ਇਹਨਾਂ ਨੂੰ ਵਾਰ-ਵਾਰ ਦੱਸਣ ਦੇ ਬਾਵਜੂਦ ਵੀ ਇਹ ਤੁਹਾਡਾ ਏਰੀਆ ਨਹੀਂ ਹੈਗਾ ਤੁਹਾਡੇ ਜੂਕਟਿਸ਼ਨ 'ਚ ਨਹੀਂ ਆਉਂਦਾ ਹੈਗਾ ਇਹ ਸਾਡਾ ਹੈਗਾ ਜਿਹਦੇ ਬਾਰੇ ਇਹਨਾਂ ਨੇ ਐਫੀਡੇਵਟ ਵੀ ਦਿੱਤਾ ਹੈਗਾ ਜਿਹਦੇ 'ਚ ਇਹ ਸੀਡਬਲਯੂਪੀ 552 1984 ਜਿਹਦਾ ਲਾਸਟ ਫੈਸਲਾ ਸੁਪਰੀਮ ਕੋਰਟ ਤੋਂ 4 8 2008 ਨੂੰ ਸਾਡੇ ਹੱਕ 'ਚ ਹੋ ਚੁੱਕਾ ਹੈਗਾ ਉਹਦੇ ਸੰਬੰਧੀ ਇਹਨਾਂ ਦੇ ਈਓ ਨੇ ਸਾਨੂੰ ਕਮਿਸ਼ਨ ਦੇ ਵਿੱਚ ਐਫੀਡਵਟ ਵੀ ਦਿੱਤਾ ਕਿ ਇਹ ਕੇਸ ਅਸੀਂ ਹਾਰ ਚੁੱਕੇ ਹਾਂ ਤੇ ਇਹਦੇ ਨਾਲ ਹੁਣ ਸਾਡਾ ਕੋਈ ਤਾਲਕਵਾਸ ਨਹੀਂ ਰਿਹਾ। ਉਸ ਤੋਂ ਬਾਅਦ ਇਹਨਾਂ ਤੋਂ ਅਸੀਂ ਸਟੇਟਸ ਰਿਪੋਰਟ ਵੀ ਮੰਗੀ ਖਸਰਾ ਨੰਬਰ ਸੰਬੰਧੀ ਜਿਹੜਾ 2843 ਖਸਰਾ ਨੰਬਰ। ਉਹ ਸੰਬੰਧੀ ਇਹਨਾਂ ਕੋਲੇ ਕੋਈ ਰਿਕਾਰਡ ਨਹੀਂ ਹੈਗਾ ਜਿਹਦੀ ਮੈਂ ਸਾਰਿਆਂ ਦੀ ਕਾਪੀ ਮੇਰੇ ਕੋਲੇ ਹੈਗੀ ਆ ਉਹ ਇਹਨਾਂ ਦਾ ਆਪ ਦਾ ਹੀ ਰਿਕਾਰਡ ਹੈਗਾ। ਇਹ ਜੋ ਕੁਝ ਇਹਨਾਂ ਨੇ ਕੀਤਾ ਹੈਗਾ ਸਾਡੇ ਨਾਲ ਧੱਕਾ ਕੀਤਾ। ਬਿਲਕੁਲ ਧੱਕਾ ਕੀਤਾ ਹੈਗਾ। ਅਸੀਂ ਇਹਨਾਂ ਦੇ ਖਿਲਾਫ ਜੋ ਵੀ ਕਾਨੂੰਨੀ ਤੌਰ ਤੇ ਬੰਦਾ ਹੋਇਆ ਕਾਨੂੰਨੀ ਕਾਰਵਾਈ ਕਰਾਂਗੇ। ਮੌਜੂਦ ਦਿਨ ਇਸ ਕਰਾਂਗੇ। ਬਾਤੀ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਜੋ ਅਫਸਰਾਂ ਨੇ ਇਹ ਗਲਤ ਕੰਮ ਕੀਤਾ ਹੈਗਾ ਆਪਦੀ ਜੂਰਡਿਕਸ਼ਨ ਤੋਂ ਬਾਹਰ ਜਾ ਕੇ ਕੰਮ ਕੀਤਾ ਹੈਗਾ ਇਹਨਾਂ ਦੇ ਖਿਲਾਫ ਬਣਦੀ ਮਿਸਾਲੀ ਕੋਈ ਕਾਰਵਾਈ ਕੀਤੀ ਜਾਵੇ ਤਾਂ ਕਿ ਮੇਰਾ ਤਾਂ ਨੁਕਸਾਨ ਹੀ ਕਰਤਾ ਹੈਗਾ ਕਿਸੇ ਹੋਰ ਦਾ ਨੁਕਸਾਨ ਇਸ ਤਰ੍ਹਾਂ ਨਾ ਕੀਤਾ ਜਾਵੇ ਕਿਹੜੀ ਜਗ੍ਹਾ ਦੀ ਦੁਕਾਨ ਹੈ ਜੀ ਇਹ ਰਿੰਗ ਰੋਡ ਤੇ ਆ ਸਰ ਰਿੰਗ ਰੋਡ ਹੈ ਜਿਹੜੀ ਨਵੀਂ ਨਿਕਲੀ ਹੈਗੀ ਆ ਛੌਣੀ ਦੇ ਨਾਲ ਰਹਿਣਾ ਪੀਸੀਪੀ ਦੇ ਕੋਲ ਤੇ ਮੰਨੋ ਉਹ ਏਰੀਆ ਇਹਨਾਂ ਦੇ ਐਕੁਇਜੀਸ਼ਨ ਤੋਂ ਬਾਹਰ ਹੈਗਾ ਇਹ ਜਗਾ ਛੋਟੀ ਜੱਦੀ ਸੀ ਜਾਂ ਖਰੀਦੀ ਗਈ ਸੀ ਇਸ ਰਾਤ ਸਾਡੀ ਜੱਦੀ ਜਗਾ ਬਾਕੀ ਇਹ ਤਾਂ ਕੁਝ ਖਰੀਦੀ ਗਈ ਹੈ ਜਿਹੜੇ ਪਿੰਡ ਵਾਲੇ ਹੈਗੇ ਆ ਸਾਰਾ ਪਿੰਡ ਇਹ ਜਿੱਤਿਆ ਹੈਗਾ 88 ਜਣੇ ਆ ਸੀ ਸਾਰੇ ਕਿਹੜੀ ਹਾਲਤ ਤੋਂ ਕਿਸੇ ਇਹ ਜਿੱਤਿਆ ਇਹ ਸੁਪਰੀਮ ਕੋਰਟ ਦਾ ਵੀ ਸੁਪਰੀਮ ਕੋਰਟ ਵੱਲੋਂ ਹੋ ਕੇ ਕੀਤਾ ਇਹਨਾਂ ਨੇ ਗੱਲ ਦਾ ਇੱਕ ਵਾਰ ਸੁਪਰੀਮ ਕੋਰਟ ਤੋਂ ਉੱਥੋਂ ਦੀ ਹੋ ਕੇ ਕੀਤਾ ਸਾਰੇ ਇਹਨਾਂ ਨੇ ਉਹ ਸਾਰਾ ਕੁਝ ਦੱਸਿਆ ਗਿਆ ਪਰ ਉਹ ਉਹ ਆ ਰਿਕਾਰਡ ਆ ਸਰ ਸਾਰਾ ਸੁਪਰੀਮ ਕੋਰਟ ਦੇ ਹੁਕਮ ਨੇ ਫਾਈਨਲ ਹੁਕਮ ਨੇ ਉਸ ਤੋਂ ਬਾਅਦ ਇਹ ਪੁੱਛਿਆ ਗਿਆ ਵੀ ਜਦੋਂ ਵਾਰ-ਵਾਰ ਤੰਗ ਕਰਦੇ ਸੀ ਅਸੀਂ ਆਰਟੀਆਈ ਪਾ ਕੇ ਪੁੱਛਿਆ ਵੀ ਤੁਹਾਡਾ ਕੋਈ ਕੁਛ ਨਾ ਕੁਝ ਬਾਤ ਹੀ ਹੈ ਤੁਸੀਂ ਯਾਰ ਜਦੋਂ ਉਹਦਾ ਕੋਈ ਅਫਸਰ ਬਦਲ ਕੇ ਆਉਂਦਾ ਸਾਨੂੰ ਬੇਪੁੱਛਣ ਲੱਗ ਜਾਂਦੇ ਆ ਜਦੋਂ ਉਹਦਾ ਫੇਰ ਪੁੱਛਣ ਲੱਗ ਜਾਂਦੇ ਆ ਅਖੀਰ ਇਹਨਾਂ ਤੋਂ ਜਦੋਂ ਰਿਟਨ 'ਚ ਸਾਨੂੰ ਲੈ ਲਿਆ ਅਸੀਂ ਆ ਸਾਰਾ ਕੁਝ ਹੈਗਾ ਰਿਟਨ 'ਚ ਦਿੱਤਾ ਇਹਨਾਂ ਨੇ ਕਿ ਸੀਡਬਲਯੂਪੀ 552 ਜਿਹੜਾ ਮੈਂ ਅੱਜ ਪਹਿਲਾਂ ਵੀ ਕਹਿੰ ਦਿੱਤਾ ਫੁੱਟਾ ਬੀਡੀਏ ਸਰਕਾਰ ਦੇ ਖਿਲਾਫ ਹੋ ਚੁੱਕਾ ਹੈ ਜਿਸ ਬੰਦੀ ਆ ਇਹਨਾਂ ਦਾ ਐਫੀਡੇਵਟ ਹੈ ਇਹਨਾਂ ਦੇ ਕੀ ਹੁੰਦਾ ਬੀਡੀਏ ਦੇ ਕੀ ਹੁੰਦਾ ਅਭੀ ਆਪ ਲੈ ਕੇ ਆ ਵੀ ਆ ਚੁਕਰ ਜਦੋਂ ਸਾਰਾ ਸੀ ਰਿਟਨ ਚ ਮੰਗਦੇ ਆ ਉਦੋਂ ਤਾਂ ਮੰਨ ਜਾਂਦੇ ਆ ਵੀ ਇਹ ਸਾਡਾ ਥਾਂ ਹੈ ਲੀਗਾ ਉਹ ਅਸੀਂ ਬੈਠੇ ਹਾਂ ਸਾਨੂੰ ਫਿੱਟ ਕਰਨ ਨੂੰ ਹਟ ਦੇ ਜੀ ਇਹਨਾਂ ਕੋਲ ਵੱਲੋਂ ਕੋਈ ਨੋਟਿਸ ਦਿੱਤਾ ਗਿਆ ਸੀ ਉਹਦੇ ਉਹ ਘਟਿਆ ਸੀ ਇਹਨਾਂ ਨੇ ਨੋਟਿਸ ਇਹਨੂੰ ਦਿੱਤਾ ਸੀ ਅਸੀਂ ਉਹਦਾ ਜਵਾਬ ਵੀ ਆ ਹੀ ਦਿੱਤਾ ਇਹਨਾਂ ਨੂੰ ਵੀ ਆ ਤੁਹਾਡੇ ਰਿਪਲਾਈ ਨੇ ਆਹ ਨਾਲ ਲਾ ਕੇ ਇਹਨਾਂ ਨੂੰ ਦਿੱਤਾ ਹੈਗਾ ਤੁਹਾਡੇ ਰਿਪਲਾਈ ਨੇ ਤੁਹਾਡਾ ਇਹਦੇ ਤੇ ਕੋਈ ਹੱਕ ਨਹੀਂ ਹੈ ਇਹਦੇ ਸਾਰਾ ਕੁਝ ਜਾਣਦੇ ਹੋਏ ਬਾਅਦ ਵੀ ਫਿਰ ਉਹ ਕੀ ਬੋਲ ਕਿੰਨਾ ਦਾ ਨੁਕਸਾਨ ਹੋ ਗਿਆ ਸਾਡਾ ਸਰ 35 36 ਲੱਖ ਰੁਪਏ ਦਾ ਨੁਕਸਾਨ ਹੋ ਚੁੱਕਾ ਹੈ ਤੇ ਜਿਹੜਾ ਮਾਨਸਿਕ ਤੌਰ ਤੇ ਅਸੀਂ ਟੁੱਟੇ ਆ ਜਾਂ ਸਾਡੇ ਸਰੀਰ ਸਾਡਾ ਪਰਿਵਾਰ ਉਹ ਦਾ ਬਿਆਨ ਹੀ ਨਹੀਂ ਕੀਤਾ ਜਾ ਸਕਦਾ ਹੁਣ ਫਿਰ ਇਹਦੇ ਖਿਲਾਫ ਅਦਾਲਤ ਦਾ ਦਰਵਾਜ਼ਾ ਅਦਾਲਤ ਦਾ ਦਰਵਾਜ਼ਾ ਖੜਕਾਵਾਂਗੇ ਸਰ ਜਿੱਥੇ ਵੀ ਸਾਨੂੰ ਕੋਈ ਸਾਡੀ ਸੁਣਵਾਈ ਹੋਊਗੀ ਅਸੀਂ ਆਪਦੇ ਹੱਕ ਆਸਤੇ ਲੜਨ ਅਸੀਂ ਆਪੀ ਜ਼ਮੀਨ ਆਸਤੇ ਲੜਨ ਅਸਰ ਕੀ ਨਾ ਮਤਲਬ ਕਿ ਮਾਂ ਮੇਰਾ ਨਾਮ ਕੋਲਵਿੰਦਰ ਸਿੰਘ ਹੈ ਇਹ ਸਾਡੇ ਆ ਇਥੇ ਛੋਪ ਬਣਿਆ ਸੀਗਾ ਤਿੰਨ ਇਹ ਸਾਡੀ ਜੱਦੀ ਜਮੀਨ ਹੈ ਮੇਰੀ ਮਦਰ ਦੇ ਨਾਮ ਤੇ ਅਸੀਂ ਢਿੱਲੋਂ ਮੈਂ ਨਾ ਪੱਤੀ ਨੂੰ ਗਵਾਉਂ ਕਰਦੇ ਆ ਉਹ ਜਿਹੜਾ ਪਿੰਡ ਹੈ 2843 ਸਾਡੀ ਜੱਦੀ ਸ਼ਾਮਲਾਟ ਹੈ ਔਰ ਜਿਹੜੀ ਸਾਡੇ ਨੰਬਰ ਸੀ ਉਹ ਬਹੁਤ ਇਹਨਾਂ ਨੇ ਪੁੱਡਾਂ ਨੇ ਲੈ ਲਈਏ ਉਹ ਅਸੀਂ ਦੇ ਦਿੱਤੇ ਪੈਸੇ ਚਾਹਰੇ ਜਿੱਥੇ ਵੀ ਪੁੱਡਾਂ ਦਾ ਕੋਈ ਪ੍ਰੋਜੈਕਸ਼ਨ ਨਹੀਂ ਕੋਈ ਕਬਜ਼ਾ ਨਹੀਂ ਉਥੇ ਹੋਰ ਮਤਲਬ ਬੈਠੇ ਨੇ ਇਹ ਸਾਡੇ ਘਰਾਂ ਵਾਸਤੇ ਬਚੀ ਜਗ੍ਹਾ ਸੀ ਮੇਰੇ ਪਿੰਡ ਦੀ ਹੈ ਇਸੇ ਜੀ ਘਰ ਵੀ ਸਾਡੇ ਬਣੇ ਹੋਏ ਨੇ ਔਰ ਜਿਹੜੇ ਹੁਣ ਦੁਕਾਨਾਂ ਬਣਾਈਆਂ ਸੀਗੀਆਂ ਇਹ ਫੁੱਲ ਜਿਹੜਾ ਹੈ ਫੁੱਲ ਬੈਂਚ ਸੁਪਰੀਮ ਕੋਰਟ ਕਹਿੰਦੇ ਨੇ 2008 ਵਿੱਚ ਸਾਰਾ ਕੁਛ ਜਿਹੜਾ ਪਿੰਡ ਤੇ ਹੱਕ ਤੇ ਹੋ ਚੁੱਕਿਆ ਇਹਦੇ باوجود ਜਦੋਂ ਕੋਈ ਨਵਾਂ ਅਫਸਰ ਆਉਂਦਾ ਸਾਨੂੰ ਆ ਕੇ ਤੰਗ ਕਰਦਾ ਸਾਨੂੰ ਕਾਗਜ਼ ਦਿਖਾਓ ਕੁਝ ਵੀ ਕੋਈ ਨਾਰ ਤਰ੍ਹਾਂ ਦੇ ਹਰ ਵਾਰੀ ਹਰ ਸਾਲ ਵਾਰ ਬੋਲਦਾ ਹੁਣ ਅਸੀਂ ਇਹਨਾਂ ਤੋਂ ਰਿਟਰਨ ਲੈ ਲਿਆ ਸੀਗਾ ਬਰਬਰੀ ਸਾਨੂੰ ਕੁਝ ਨਹੀਂ ਦੱਸਦੇ ਉਹ ਰਿਟਰਨ ਲੈ ਆ ਸੀ ਦੱਸੋ ਤੁਹਾਡਾ ਕੋਈ ਤਾਂ ਹੈ ਆਰਟੀਆਈ ਪਾ ਕੇ ਉਹਦੇ ਵਿੱਚ ਇਹਨਾਂ ਸਾਨੂੰ ਦੱਸਿਆ ਜੇ ਇੱਥੇ ਜਿਹੜੀ ਸੰਗਨੀ ਵਾਦੀਆ ਮੰਤੀ ਵਾਸਤੇ ਪਾਇਸੀ ਮੰਤੀ ਨਹੀਂ ਹੋ ਸਕਦੀ ਸਾਨੂੰ ਤਾਂ ਆਪਦੀ ਥਾਂ ਦਾ ਪਤਾ ਠੀਕ ਹੈ ਜੀ ਫਿਰ 95 ਦੇ ਵਿੱਚ 1995 ਦੇ ਵਿੱਚ ਇਹ ਵੀ ਮੰਤੀ ਵੀ ਹੋ ਚੁੱਕੀ ਸੀ ਮੰਤੀ ਹੋ ਕੇ ਉਹ ਜਰਦੀ ਨੰਬਰ ਤੇ ਛਾਵ ਲੜਦੇ ਇਹਨਾਂ ਨੇ ਵਾਇਰਿੰਗ ਕੀਤੀ ਉਹ ਵਾਇਰਿੰਗ ਦੀਆਂ ਮੇਰੇ ਕੋ ਫੋਟੋਆਂ ਨੇ ਮੇਰੇ ਕੋ ਵੀਡੀਓ ਚਾਹਨੇ ਪੁਰਾਣੀਆਂ ਤੁਹਾਡੇ ਘਰ ਉਦੋਂ ਦੇ ਬਣੇ ਹੋਏ ਸੀ ਹੁਣ ਉਸ ਤੋਂ ਇਹ ਜਿਹੜੇ ਸਾਡੇ ਨੇ ਮਕਾਨ ਦੁਕਾਨਾ ਢਾਈਆਂ ਨੇ ਇਹਦੇ ਵੀ ਨੋਟਸ ਦਿੱਤੇ ਸੀ ਅਸੀਂ ਸਾਰੇ ਡਾਕੂਮੈਂਟ ਇਹਨਾਂ ਨੂੰ ਦਿੱਤੇ ਜਿਵੇਂ ਆ ਸਾਡੇ ਕੋਲ ਆਇਆ ਪਿਆ ਇਹਨੇ ਜਰ ਦੇ ਰਹੇ ਨੇ ਜੋ ਇਹਨਾਂ ਦੇ ਆਲ ਦੀ ਲਿਖਤ ਹੈ ਇਹਨਾਂ ਦੇ ਖੁਦ ਫਾਇਨਾ ਥੱਲੇ ਲਏ ਹੋਏ ਨੇ ਆਟੀ ਥਰੂ ਲਏ ਨੇ ਸੀ ਐਫ ਡਬਲਯੂ ਇਹਨਾਂ ਨੇ ਦਿੱਤਾ ਇਹਨਾਂ ਦੀ ਜੀ ਹੁਣ ਔਰ ਹੋਰਾਨੀ ਵੀ ਗੱਲ ਇਹ ਆ ਵੀ ਤੋਂ ਉਦੋਂ ਹੁਣ ਜਿਹੜੀ ਜ਼ਮੀਨ ਹੈ ਇਹਨਾਂ ਦੇ ਨਾਮ ਤੇ ਤਾਂ ਕਦੇ ਵੀ ਨਹੀਂ ਸੀ ਹੁਣ ਵੀ ਇਹਨਾਂ ਦੇ ਨਾਮ ਗਵਰਨਮੈਂਟ ਨੇ ਜਿਹੜੀ ਹੈ ਕਮੇਟੀ ਦੇ ਨਾਮ ਕਰਤੀ ਸ਼ਾਮ ਲੋਡ ਹੁਣ ਕਰਕੇ ਅਸੀਂ ਉਧਰ ਵੀ ਚਲੋ ਗਏ ਜੋਥੇ ਅਸੀਂ ਕਮੇਟੀਆਂ ਦਾ ਨੰਬਰ ਲਵਾਇਆ ਉਹਦੇ ਜੋ ਡਰਾਫਟ ਤੇ ਟੈਕਸ ਭਰੇਆ ਸਾਰਾ ਕੁਝ ਜੋ ਵੀ ਕਾਰਗਰ ਸੀ ਉਹਦਰ ਵੀ ਕਰੀ ਜਾਂਦੇ ਆ ਔਰ ਇਹ ਇਹ ਉਹਦੇ ਇਹਨਾਂ ਦੇ ਨਾਮ ਹੋਣ ਤੇ باوجود ਸਾਰਾ ਦਸਵੇਂ ਦਸਜੂ ਤੱਕੇ ਨਾ ਟਾ ਕੇ ਗਏ ਨੇ ਇਹ ਜੇ ایਓ ਮੇਨ ਜੋ ਇਨਵੋਲਵਡ ਐ ਐਸਡੀਓ ਜੋ ਪੰਜਰ ਆਫਸਰ ਨੇ ਜੋ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਲਟਾਉਣ ਦਾ ਤਰੀਕਾ ਦੇਖੋ ਅਗਰ ਕੋਈ ਇਹਨਾਂ ਨੂੰ ਤਖਦੀਰ ਸੀ ਚਲੋ ਅਸੀਂ ਲਗਦੇ ਆ ਤੇ ਸੀਲ ਕਰ ਸਕਦੇ ਸੀ ਕੋੜਾ ਬੋਤਾ ਉੱਥੇ ਕੋਈ ਉਹਨੂੰ ਬੰਦ ਕਰ ਸਕਦੇ ਸੀ ਇਹਨਾਂ ਨੇ ਟੋਟਲੀ ਐਟਾਇਆ ਜਿਹਨਾਂ ਨਾਲ ਕੋਈ ਦੁਸ਼ਮਣ ਹੈ ਉਹਨਾਂ ਤੋਂ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਕੀ ਕਾਰਨ ਕੀ ਰਿਹਾ ਹੋਊਗਾ ਕੀ ਡਿਮਾਂਡ ਰੇ ਹੋਊਗੀ ਇਹਨਾਂ ਦੀ ਜੇਰੇ ਅਸੀਂ ਪੂਰੀ ਨਹੀਂ ਕਰ ਸਕਦੇ ਤੇ ਚਾਹੀ ਦੇਖੋ ਇਹੀ ਹੈ ਇਹਦਾ ਫਿਰ ਕੋਈ ਰਿਕਾਰਡ ਕੋਈ ਨਹੀਂ ਹੈਗਾ ਮੈਂ ਫੇਰ ਅਦਾਲਤ ਤੇ ਹੀ ਜਾਵਾਂਗੇ ਸਾਝ ਦੇ ਕੋਈ ਅਦਾਲਤ ਕੇਸ ਪਾਵਾਂਗੇ ਇਹਨਾਂ ਤੇ ਜਿਹੜਾ ਮਾਨਸਿਕ ਪਰੇਸ਼ਾਨੀ ਦਾ ਵੀ ਸਾਡੇ ਦੇਖੋ ਹਾਲਤ ਕੀ ਹੋਈ ਤੇ ਆ ਇਹਦਾ ਕੀ ਹੈ ਸਾਡਾ ਤਾਂ ਬੜਾ ਜੀ ਨਹੀਂ ਕਰਦਾ ਲੋਕ ਉੱਥੇ ਆ ਕੇ ਉੱਥੇ ਸਰਖਵਾਨ ਵੀ ਚੱਕੀ ਜਾਂਦੇ ਨੇ ਤੌਰ ਕੋਣ ਵੀ ਜੋ ਵੀ ਹੋ ਰਿਹਾ ਕਿਉਂਕਿ ਉੱਤੇ ਬਾਉਂਡਰੀ ਗਾਲ ਹੈ ਨਹੀਂ ਹੁਣ ਕੋਈ ਰਿਕਾਰਡ ਮਤੈ ਸੀਗਾ ਦੱਸ ਹੀ ਦੋਗੇ ਕੀ ਮੰਗਤ ਕੀ ਜਾਣੇ ਅਸੀਂ ਛੋਟਾ ਮੈਂ ਮੰਗ ਤਾਂ ਦੇਖੋ ਜਰਨਲ ਦੂਜਿਆਂ ਦਾ ਟਾ ਟਾ ਮੰਗ ਤਾਂ ਤੁਹਾਨੂੰ ਹੁਣ ਮੈਂ ਕਿਵੇਂ ਦੱਸਾਂ ਕੋਈ ਦੁਕਾਨ ਕੋ ਪਹਿਲੀ ਕੁਝ ਤਾਂ ਹੋ ਗਈ ਉਹ ਮੇਰੇ ਕੋਲ ਤਾਂ ਰਿਕਾਰਡ ਨਹੀਂ ਹੈ ਤੁਹਾਨੂੰ ਜੇ ਮੈਂ ਬੋਲਦਾ ਇਹ ਗੱਲ ਠੀਕ ਨਹੀਂ ਬਣਨੀ ਹਨਾ ਸੁਣੋ ਅਧਿਕਾਰੀ ਵੱਲੋਂ ਇਹ ਵੀ ਕਹਿ ਗਿਆ ਸੀ ਕਿ ਇਹਨੂੰ ਅਸੀਂ ਦਵਾ ਦੇਾਂਗੇ ਹਾਂਜੀ ਉਮੈਨ ਕੋਈ ਕੋਣ ਆਇਆ ਸੀਗਾ ਉਹ ਚ ਉਹਨਾਂ ਨੇ ਕਿਹਾ ਸੀ ਕੀ ਹੈਗਾ ਕੀ ਮਸਲਾ ਮੈਂ ਉਹਨੂੰ ਬਰੇਕ ਕੀਤਾ ਸੀ ਅਸੀਂ ਤਾਂ ਗੜੀ ਦੇ ਰਹਿਨੇ ਪਰ 50 ਕਿਰੀ ਦੀ ਹੈ ਹੁਣ ਸਾਡੇ ਆਪ ਦੇ ਨਾਮ ਤੇ ਹੈ ਜਿੰਨੀ ਅਸੀਂ ਦਿੱਤੀ ਵੀ ਚੁੱਕਿਆ ਪਰ ਇਹ ਉਹਦੇ ਬਾਰ ਬਾਰ ਕੇਸ ਕਰ ਦਿੰਦੇ ਇਹਨਾਂ ਦਾ ਕਿਰ ਕੋ ਪੈਸਾ ਲੱਗਦਾ ਪਰ ਵੀ ਉਹ ਪਾਤੀ ਇਹ ਬਾਤ ਯਾਨੀ ਤੇ ਉਹਨੇ ਕਿਹਾ ਸੀ ਵੀ ਆਪਾਂ ਕੋਈ ਐਨਓਸੋ ਕੁੜਾ ਦੁਆਰ ਇਹ ਲੈ ਲਈ ਦੁਆਰ ਇਹ ਕੋਈ ਨਹੀਂ ਹੋਇਆ ਸਰ ਇੱਕ ਧੋਬਿਆਂ ਨੇ ਸ਼ੋਰੂਮ ਢਾਈ ਦੇ ਸੁਣੋ ਕੱਲ ਪੀਸੀ ਕਿਤੇ ਗਿਆ ਕਹਿੰਦੇ ਵੇਸ ਕੇਸ ਵੀ ਜੱਤੇ ਪਰ ਫਿਰ ਵੀ ਹੈਰਾਨ ਕੇ ਪਤਾ ਗਿਆ ਨਹੀਂ ਜੀ ਉਹ ਦੇਖੋ ਉਹ ਸਾਡੀ ਪੁੱਡਾ ਦੀ ਅਕਵਾਇਰ ਕੀਤੀ ਹੋਈ ਜ਼ਮੀਨ ਹੈਗੀ ਆ ਉਹ ਉਹਦਾ ਰਿਵਾਰਡ ਹੋਇਆ ਹੋਇਆ ਸਾਰਾ ਕੁਝ ਹੋਇਆ ਹੋਇਆ ਇਹ ਤਾਂ ਵੈਸੇ ਇੱਕ ਧੱਕੇ ਨਾਲ ਕੋਸ਼ਿਸ਼ ਕਰ ਰਹੇ ਸੀ ਬਣਾਉਣ ਦੀ ਜਗਾ ਵੜ ਕੇ ਜਿਹੜਾ ਕਿ ਨਾ ਨਕਸ਼ਾ ਪਾਸ ਕਰਾਇਆ ਸੀ ਨਾ ਹੱਥੋਂ ਐਨਓਸੀ ਲਿਆ ਕੇ ਦੇ ਇਹਨਾਂ ਨੇ ਇਸ ਕਰਕੇ ਜਿਹੜਾ ਹੈਗਾ ਅਸੀਂ ਉਹਨੂੰ ਨੋਟਿਸ ਦਿੱਤਾ ਸੀ ਦੁਕਾਨ ਨਾ ਬਣਾਓ ਇਹ ਫਿਰ ਵੀ ਜੱਟੇ ਬਣਾ ਲਈ ਇਸ ਕਰਕੇ ਅਸੀਂ ਪੂਡਾ ਐਕਟ ਥੱਲੇ ਜਿਹੜਾ ਹੈਗਾ ਨੋਟਿਸ ਦੇ ਕੇ ਬਕਾਇਦਾ ਆਰਡਰ ਕਰਕੇ ਫਿਰ ਦਕਾਨਾ ਟਾਈਂ ਅਸੀਂ ਉਹਨਾਂ ਮਤਲਬ ਇੱਕ ਐਫੀਡੇਵਿਟ ਲਿਖਾਇਆ ਕਹਿੰਦੇ ਵੀ ਨਾ ਆਪਣੇ ਪੂਡਾ ਕੋਲ ਸੰਗ ਐਫੀਡੇਵਿਟ ਦਿੱਤਾਗਾ ਵੀ ਸਾਡਾ ਇਹਦੇ ਨਾਲ ਲੈਣ ਦੇਣ ਇਹ ਜਿਹੜੀ ਜ਼ਮੀਨਾਂ ਗਈ ਇਹ ਨਹੀਂ ਇਹੋ ਜਿਹਾ ਕੋਈ ਮੈਫੀਡੇਵਿਟ ਨਹੀਂ ਦਿੱਤਾ ਕਿਸੇ ਨੂੰ ਨਾ ਕੋਈ ਮੈਂ ਇਹੋ ਜੀ ਕੋਈ ਕਿਸੇ ਨੂੰ ਐਗਜ਼ੈਂਪਸ਼ਨ ਦਿੱਤੀ ਹੈ ਜਿਹੜੀ ਜਗ੍ਹਾ ਪੂਡਾ ਦੀ ਹੈਗੀ ਐਕਵਾਇਰ ਕੀਤਾ ਵਾਰਡ ਹੋਇਆ ਹੋਇਆ ਪੈਸੇ ਬਣੇ ਹੋਏ ਨੇ ਇਸ ਕਰਕੇ ਜਿਹੜਾ ਹੈਗਾ ਇਹ ਤੱਕੇ ਨਾਲੇ ਕੋਸ਼ਿਸ਼ ਕਰ ਰਹੇ ਸੀ ਨਿਆਂ ਕਬਜ਼ਾ ਕਰਨ ਦੀ ਅਸਿੱਟਾ ਹੈ ਕੰਦਰ ਨੂੰ